ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਹਵਸ ਦੇ ਵਿੱਚ ਅੰਨ੍ਹੇ ਇੱਕ ਵਿਅਕਤੀ ਨੇ ਆਪਣੀ ਹਵਸ ਮਿਟਾਉਣ ਦੇ ਲਈ 14 ਸਾਲਾਂ ਬੱਚੀ ਨੂੰ ਆਪਣਾ ਸ਼ਿਕਾਰ ਬਣਾਇਆ। ਤਾਂ ਸੰਗਰੂਰ ਦੇ ਕਸਬਾ ਸ਼ੇਰਪੁਰ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਉਕਤ ਵਿਅਕਤੀ ਦੇ ਵੱਲੋਂ 14 ਸਾਲਾਂ ਦੀ ਮਾਸੂਮ ਬੱਚੀ, ਜਿਹੜੀ ਕਿ ਦਿਮਾਗੀ ਤੌਰ ਤੇ ਦਿਵਿਆਂਗ ਹੈ ਅਤੇ ਗੂੰਗੀ ਬੋਲੀ ਹੈ, ਉਸ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ, ਉਸ ਦੇ ਨਾਲ ਗਲਤ ਕੰਮ ਕੀਤਾ ਗਿਆ। ਤਾਂ ਬੱਚੀ ਦੇ ਪਿਤਾ ਦੇ ਵੱਲੋਂ ਉਸ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹ ਫਰਾਰ ਹੋ ਗਿਆ ਮੌਕੇ ਤੇ। ਤਾਂ ਪੁਲਿਸ ਦੇ ਵੱਲੋਂ ਕਾਫੀ ਜਦੋਜਹਿਦ ਦੇ ਨਾਲ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਲੋਕਾਂ ਦੇ ਵਿੱਚ ਰੋਸ ਹੈ। ਪਿੰਡ ਦੀਆਂ ਔਰਤਾਂ ਦੇ ਵੱਲੋਂ ਉਸ ਦੇ ਉੱਤੇ ਜੁੱਤੀਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਜੁੱਤੀਆਂ ਮਾਰੀਆਂ ਜਾ ਰਹੀਆਂ ਨੇ, ਕਿਉਂਕਿ ਇਸ ਵਿਅਕਤੀ ਦੇ ਵੱਲੋਂ ਸ਼ਰਮਸਾਰ ਕਰ ਦੇਣ ਵਾਲਾ ਇੱਕ ਕਾਰਾ ਕੀਤਾ ਗਿਆ ਹੈ। ਇੱਕ ਨਿੱਕੀ ਜਿਹੀ ਮਾਸੂਮ ਬੱਚੀ ਦੇ ਨਾਲ ਗਲਤ ਹਰਕਤ ਕੀਤੀ ਗਈ ਹੈ।
ਛੋਟੀ ਜਿਹੀ ਗੁੱਡੀ ਹੈ, ਬਾਜ਼ਾਰ 'ਚ ਗਈ ਸੀ ਆਪਣੀ ਦਾਦੀ ਨਾਲ। ਬੇਬੇ ਨੇ ਵੇਖਿਆ, ਕਹਿੰਦੇ ਹੈਗੀ ਨਹੀਂ ਕੁੜੀ ਘਰੇ। ਉੱਥੇ ਬੰਦੇ ਆਏ ਸੀ ਨਾ ਸਾਡੇ ਘਰੇ, ਕਹਿੰਦੇ ਗੁੱਡੀ ਆਪਣੀ ਹੈਗੀ ਨਹੀਂ ਘਰੇ। ਭਾਈ ਜੀ ਉੱਥੋਂ ਜ਼ਿਮੀਂਦਾਰ ਸੀ ਜਿਹੜੇ ਸਾਨੂੰ ਜਾਣਦੇ ਸੀ, ਉਹ ਲੈ ਕੇ ਆਏ ਸੀ, ਕਹਿੰਦੇ ਜੀ ਤੁਹਾਡੀ ਗੁੱਡੀ ਨਾਲ ਏਦਾਂ ਏਦਾਂ ਬਲਾਤਕਾਰ ਹੋ ਗਿਆ। ਕਿ ਅਸੀਂ ਉੱਥੇ ਵੀ ਗਏ, ਉਹ ਬੰਦਾ ਫੜ ਲਿੱਤਾ ਸੀ। ਦੋ ਬੰਦੇ ਦੱਸਦੀ ਹੈ ਵਿਚਾਰੀ, ਨਾ ਬੋਲਦੀ ਹੈ ਨਾ ਸੁਣਦਾ ਇਹਨੂੰ ਵਿਚਾਰੀ ਨੂੰ, ਰਾਤ ਨੂੰ ਦਿਸਦਾ ਵੀ ਨਹੀਂ ਹੈਗਾ ਜੀ। ਇਹਦੇ ਨਾਲ ਵਿਚਾਰੀ ਨਾਲ ਹੱਥ ਬੰਨ੍ਹ ਦਿੱਤੇ ਤੇ ਜਾ ਕੇ ਬਾਹਰ ਇਹ ਬਾਹਰ ਦੀ ਜਦ ਚੀਕਾਂ ਮਾਰਦੀ, ਉਦੋਂ ਬੱਕਰੀਆਂ ਵਾਲੇ ਸੀ ਭਾਈ, ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਸੀ ਕਿ ਕਦੇ ਇਹ ਗੱਲ ਹੋ ਗਈ। ਸਾਡੇ ਸਰਪੰਚ ਤੇ ਮੈਂਬਰਾਂ ਨੂੰ ਫੋਨ ਕਰਤਾ, ਨਾਲ ਨਾਲ ਉਹਨਾਂ ਥਾਣੇ 'ਚ ਫੜਾ, ਜਦੋਂ ਥਾਣੇ 'ਚ ਫੜਾਤਾ ਜੀ, ਫਿਰ ਅਸੀਂ ਇਹਨੂੰ ਇੱਥੇ ਧੂਰੀ ਲਿਆ ਕੇ ਦਾਖਲ ਕਰਤਾ ਜੀ।
ਕੌਣ ਲੈ ਕੇ ਆਇਆ ਸੀ ਇਹਨੂੰ?
ਉੱਥੋਂ ਇਹਦੀ ਦਾਦੀ ਸੀ,
ਹਸਪਤਾਲ।
ਅੱਛਾ।
ਭਾਈ ਸੀ ਨਾਲ, ਉਹ ਛੱਡ ਕੇ ਗਿਆ ਸੀ।
ਅੱਛਾ, ਕਿੰਨੇ ਵਿਅਕਤੀ ਦੱਸੇ ਜਾਂਦੇ ਜਿਨ੍ਹਾਂ ਨੇ ਜ਼ਬਰ ਜਨਾਹ?
ਦੋ ਦੱਸਦੀ।
ਅੱਛਾ, ਪੁਲਿਸ ਨੇ ਕਿੰਨੇ ਵਿਅਕਤੀ ਨੂੰ ਫੜ ਲਿਆ?
ਇੱਕ ਬੰਦੇ ਨੂੰ ਫੜ ਲਿਆ।
ਹੁਣ ਤੁਸੀਂ ਕੀ ਚਾਹੁੰਦੇ ਹੋਗੇ?
ਅਸੀਂ ਆਪਣਾ ਇਨਸਾਫ ਚਾਹੀਦਾ ਜੀ, ਸਭ ਦਾ ਇਨਸਾਫ ਚਾਹੀਦਾ ਜੀ।
ਹਾਂਜੀ, ਕੱਲ ਇੱਕ ਸ਼ੇਰਪੁਰ ਤੋਂ ਲੜਕੀ, 12 ਸਾਲ ਦੀ ਤਕਰੀਬਨ ਉਮਰ ਹੈ ਉਹਦੀ, ਉਹਦੇ ਨਾਲ ਕੁਝ ਮਿਸਹੈਪਨਿੰਗ ਹੋਈ ਹੈ ਸ਼ੇਰਪੁਰ ਦੇ ਵਿੱਚ ਤੇ ਉਹ ਅੰਡਰ ਟਰੀਟਮੈਂਟ ਸਰਕਾਰੀ ਹਸਪੀਟਲ ਧੂਰੀ ਦੇ ਵਿੱਚ ਸਾਡੇ ਕੋਲ ਚੱਲ ਰਿਹਾ ਹੈ।